ਦਾ ਚਿਹਰਾ ਜਿਹੜਾ ਗੁਲਾਬ ਵਰਗਾ ਆ। ਜਿਹਨੂੰ ਉਪਮਾ ਦਿੱਤੀ ਹੈ, ਉਹਨੂੰ ਉਪਮੇਯ ਬਖਾਨ, ਉਪਮੇਯ ਕਹਿੰਦੇ, ਉਪਮੇਯ ਦੀ ਉਪਮਾ ਕੀਤੀ ਜਾਂਦੀ ਹੈ। ਔਰ ਜਿਹਦੀ ਉਪਮਾ ਦੀਜੀਏ ਗੁਲਾਬ ਦਾ ਫੁੱਲ, ਉਹਨੂੰ ਉਪਮਾਨ ਕਹਿੰਦੇ। ਇਹਨਾਂ ਹੁਣ ਵਿਸ਼ੇਸ਼ਣ ਕਰੂਗਾ। ज्ञान का स्वरूप अन्य शास्त्र में नाना प्रकार का अंगीकार किया है, ਜਾਂ ਤੇ महावाक्य के अनुमान ज्ञान का स्वरूप कहे हैं। ਹੇ ਸ਼ਿਸ਼, जीव और ईश्वर ਵਿਖੇ अविद्या का माया भाव को त्याग। जीव और ईश्वर ਵਿਖੇ ਮਾਇਆ ਕਾ ਕਿਹੜਾ? ਅਵਿਦਿਆ, ਈਸ਼ਵਰ ਵਿਖੇ ਅਵਿਦਿਆ, ਮਾਇਆ ਭਾਵ ਕੋ ਤਿਆਗ, ਤਿਨਾਂ ਕਾ ਜੋ ਭੇਦ ਪ੍ਰਤੀਤ ਹੋਵੇ, ਛੇਦ ਕਹੀਏ ਦੂਰ ਕਰ। ਜੀਵ ਵਿੱਚ ਮਾਇਆ ਦਾ ਆਭਾਸ ਹੈ, ਈਸ਼ ਵਿੱਚ ਮਾਇਆ ਸੰਯੁਕਤ ਈਸ਼ ਹੈ। ਉਹਨਾਂ ਦਾ ਜਿਹੜਾ ਭੇਦ ਹੈ ਪ੍ਰਤੀਤ ਹੋਵੇ, ਉਹਨੂੰ ਛੇਦ ਕਹੀਏ ਦੂਰ ਕਰ ਦੇ। ਜੀਵ ਈਸ਼ਵਰ ਜੋ ਭੇਦਨ ਕਹੀਏ ਚੇਤਨ ਭਾਗ ਹੈ, ਤਾ ਕੋ ਭੇਦ ਰਹਿਤ ਜਾਣ। ਜੀਵ ਵਿੱਚ ਵੀ ਮਾਇਆ, ਆਤਮਾ ਤੇ ਈਸ਼ਵਰ ਤਾਂ ਹੈ ਹੀ ਚੇਤਨ ਸਰੂਪ। ਇਹਨਾਂ ਦਾ ਜਿਹੜਾ ਚੇਤਨ ਸਰੂਪ ਦੋਨਾਂ ਦਾ ਇਕੱਠਾ ਆ, ਉਹਦੇ 'ਚ ਕੋਈ ਭੇਦ ਨਹੀਂ ਹੈ। ਉਹਨਾਂ ਨੂੰ ਭੇਦ ਤੋਂ ਬਿਨਾਂ ਮੰਨ ਵੀ ਜੀਵ ਈਸ਼ਵਰ ਜਿਹੜਾ ਇਹਨਾਂ ਦਾ ਚੇਤਨ ਭਾਗ ਹੈ, ਇੱਕੋ ਜਾਂ ਦੋ ਨਹੀਂ ਹੈ। ਜਾਂ ਕਹਿਣੇ ਤੇ ਜੇ ਵਾਰਤਾ ਕਹੀ ਮਹਾਵਾਕਿਆ ਨੂੰ, ਭਾਗ ਤਿਆਗ ਲਛਣਾ ਤੇ ਜੀਵ ਈਸ਼ਵਰ ਕੀ ਏਕਤਾ ਜਾਣ। ਜਹਿਤੀ ਲਛਣਾ, ਅਜਹਿਤੀ ਤੇ ਭਾਗ ਤਿਆਗ ਲਛਣਾ। ਜਹਿਤੀ, ਜਿਵੇਂ ਕਿਸੇ ਨੇ ਕਿਹਾ ਵੀ ਗੰਗਾ ਦੇ ਕਿਨਾਰੇ, ਗੰਗਾ ਦੇ ਉੱਤੇ ਗਊਆਂ ਦਾ ਬਾੜਾ ਹੈ, ਨਹੀਂ ਰਹਿ ਸਕਦਾ। ਗੰਗਾ ਦਾ ਵਹਿਣ ਤੇਜ਼ ਹੈ, ਬਾੜਾ ਉੱਤੇ ਕਿੱਥੇ ਰਹੂਗਾ? ਪਰੰਤੂ ਗੰਗਾ ਦੇ ਉੱਤੇ ਨੂੰ ਛੱਡ ਕਰਕੇ ਗੰਗਾ ਦੇ ਕਿਨਾਰੇ ਤੇ ਲਿਆਉਣਾ ਪਊਗਾ। ਇਹਨੂੰ ਜਹਿਤੀ ਲਛਣਾ ਕਹਿੰਦੇ ਆ। ਦੂਸਰਾ, ਸਰੋਣ ਦੌੜਤਾ ਹੈ, ਲਾਲ ਰੰਗ ਦੌੜਦਾ ਹੈ। ਲਾਲ ਰੰਗ ਨਹੀਂ ਦੌੜਦਾ, ਲਾਲ ਰੰਗ ਦਾ ਘੋੜਾ ਦੌੜਦਾ ਹੈ। ਇਹਨੂੰ ਅਜਹਿਤੀ ਲਛਣਾ ਕਹਿੰਦੇ ਆ। ਯਾਨੀ ਜੇ ਲਾਲ ਰੰਗ ਦੌੜਦਾ, ਲਾਲ ਰੰਗ ਦਾ ਦੌੜਦਾ, ਇਹਦਾ ਮਤਲਬ ਲਾਲ ਰੰਗ ਦਾ ਜਿਹੜਾ ਘੋੜਾ ਹੈ, ਉਹ ਦੌੜਦਾ ਹੈ। ਇੱਥੇ ਕਿੰਨਾ ਵਾਧਾ ਹੋ ਗਿਆ ਇਹਦੇ ਵਿੱਚ? ਪਹਿਲੇ ਵਿੱਚ ਸਿਰਫ ਅਸੀਂ ਉਹਦੇ ਵਹਿਣ ਨੂੰ ਛੱਡ ਕੇ ਤਾਂ ਕਿਨਾਰਾ ਲਿਆ ਸੀ। ਇੱਥੇ ਲਾਲ ਰੰਗ ਦੌੜਦਾ ਹੈ, ਉਹਦੇ ਵਿੱਚ ਘੋੜੇ ਦਾ ਵਿੱਚ ਲਿਆ ਕੇ ਅੱਖਰ ਪਾ ਕੇ ਤਾਂ ਉਹਨੂੰ ਕਹਿੰਦੇ ਘੋੜਾ ਲਾਲ ਰੰਗ ਦਾ ਦੌੜਦਾ, ਨਾ ਕਿ ਲਾਲ ਰੰਗ ਦੌੜਦਾ। ਇਹਨੂੰ ਅਜਹਿਤੀ ਲਛਣਾ ਕਹਿੰਦੇ। ਭਾਗ ਤਿਆਗ ਲਛਣਾ ਕਹਿੰਦੇ ਹੈ, ਜਿਵੇਂ ਜੀਵ ਦਾ ਜੀਵ ਭਾਵ ਤੇ ਈਸ਼ ਦਾ ਈਸ਼ ਭਾਵ ਤਿਆਗ ਕਰਕੇ ਦੋਨਾਂ ਨੂੰ ਚੇਤਨ ਸਰੂਪ ਜਿਹੜਾ ਦੋਨਾਂ 'ਚ ਚੇਤਨ ਹੈ, ਆਤਮਾ 'ਚ ਤੇ ਈਸ਼ਵਰ 'ਚ, ਉਹ ਇੱਕ ਹੈ। ਯਾਨੀ ਦੋਨਾਂ ਦਾ ਇੱਕ ਇੱਕ ਹਿੱਸਾ ਤਿਆਗ ਦੇਣਾ, ਫਿਰ ਜਿਹੜਾ ਅਸਲੀ ਹੈ ਉਹ ਪ੍ਰਾਪਤ ਹੋ ਜਾਏਗਾ। ਤੇ ਇਹਨੂੰ ਭਾਗ ਤਿਆਗ ਲਛਣਾ ਤੇ ਜੀਵ ਈਸ਼ਵਰ ਕੀ ਏਕਤਾ ਗਿਆਨ।
शिव के 97 सीव पढ़िया, तृतीय पाद का अर्थ स्पष्ट। पूर्व कहे अर्थ संक्षेप ते चतुर्थ पाद से कहे हैं। हे शिष्य, चल कहिए अविनाशी, जो देह आदिक संघात, सो तू नहीं है। ਜਿਹੜੀ ਆਤਮਾ ਆ, ਉਹ ਅਚਲ ਹੈ, ਚੱਲ ਨਹੀਂ ਹੈਗੀ, ਚਲਾਇਮਾਨ ਨਹੀਂ ਹੈਗੀ, ਔਰ ਸੰਘਾਤ ਖਤਮ ਹੋਣ ਵਾਲੀ ਵੀ ਨਹੀਂ ਹੈਗੀ। ਸੋ ਤੂੰ ਹੈ, ਕਿੰਤੂ ਅਚਲ ਕਹੀਏ ਅਵਿਨਾਸੀ, ਜੋ ਬ੍ਰਹਮ ਸੋ ਤੂੰ ਹੈ। ਹੁਣ ਇੱਥੇ ਉਹ ਇੱਕ ਭਾਗ ਤਿਆਗ ਲੱਛਣਾਂ ਦੇ ਹਿਸਾਬ ਨਾਲ ਜੀਵ ਵਿੱਚ ਜਿਹੜਾ ਅਵਿਨਾਸੀ ਨਾਸ ਪੁਣਾ ਹੈ, ਉਹਨੂੰ ਛੱਡ ਕਰਕੇ ਜੀਵ 'ਚ ਜਿਹੜਾ ਚੇਤਨ ਭਾਗ ਆਤਮਾ ਆ, ਉਹਨੂੰ ਆਤਮਾ ਨੂੰ ਈਸ਼ਵਰ ਦੇ ਚੇਤਨ ਭਾਗ ਨਾਲ ਇੱਕ ਕਰਕੇ ਜਾਣ, ਇਹ ਭਾਗ ਤਿਆਗ ਲੱਛਣਾਂ ਦੇ ਦੁਆਰਾ ਜੀਵ ਈਸ਼ਵਰ ਦੀ ਏਕਤਾ ਦਾ ਸਬੂਤ ਹੈ ਸੰਗ। ਤੋ ਜਿਹੜਾ ਚਲਦਲ ਕਹੀਏ ਬ੍ਰਿਕਸ਼ ਰੂਪ ਜੋ ਸੰਸਾਰ ਸੋ ਛਲ ਕਹੀਏ ਮਿਥਿਆ ਹੈ। ਜੈਸੇ ਨਭ ਵਿਖੇ ਨੀਲਤਾ ਔਰ ਤਲਮਲ ਕਹੀਏ ਕਟਾਹ ਰੂਪਤਾ ਹੈ। ਕੜਾਹੇ ਦੀ ਨਿਆਈਂ ਆਕਾਸ਼ ਨਜ਼ਰ ਆਉਂਦਾ, ਇਹਦੇ 'ਚ ਹੈ ਨਹੀਂ ਹੈ, ਕਿੰਤੂ ਮਿਥਿਆ ਪ੍ਰਤੀਤ ਹੋਵੇ। ਤੈਸੇ ਸੰਸਾਰ ਵੀ ਆਤਮਾ ਵਿਖੇ ਹੈ ਨਹੀਂ, ਮਿਥਿਆ ਪ੍ਰਤੀਤ ਹੋਵੇ। ਬ੍ਰਿਕਸ਼ ਰੂਪ ਕਰਕੇ ਸੰਸਾਰ श्रुति स्मृति में कह्या, ਜਾਂ ਤੇ ਬ੍ਰਿਕਸ਼ ਕੇ ਵਾਚਕ ਚਲਦਲ ਸ਼ਬਦ ਕਾ ਸੰਸਾਰ ਮੇਂ ਪ੍ਰਯੋਗ ਹੈ। ਉਹਦੇ ਚ ਵਿਚਾਰ ਮਾਲਾ ਚ ਹੁੰਦਾ ਚਲਦਲ ਪਤਲ ਪਟਾਕ ਪਰ, ਦਾਨਵ, ਕੱਛਪ ਮਾਤ, ਅਗਨ ਸਿਖਾ ਭੂਤ, ਭੂਤ ਅਗਨ। ਹਾਂਜੀ, ਇਹ ਮਨ ਬਿਰਤ ਅਨਾਥ। ਬਿਰਤੀ ਮੇਰੀ ਕਹਿੰਦੇ ਇਸ ਤਰ੍ਹਾਂ ਦੀ ਹੈ। ਉੱਥੇ ਚਲਦਲ ਪੱਤਰ ਪਿੱਪਲ ਦੇ ਪੱਤੇ ਨੂੰ ਕਿਹਾ, ਇੱਥੇ ਚਲਦਲ ਤੇ ਤਲਮਲ ਕਹੀਏ ਕਟਾਹ ਰੂਪਤਾ ਇਹਨੂੰ ਕਿਹਾ। वृक्ष रूप करके संसार श्रुति स्मृति में कहा, ਜਾਂ ਤੇ वृक्ष के वाचक चलदल शब्द का संसार से प्रयोग है। अन्य प्रकार से मोक्ष का साधन ज्ञान है, यह कथन। मोक्ष का साधन ज्ञान है, यह अर्थ को अन्य प्रकार से कहे हैं। ਕਿਹੜੇ ਢੰਗ ਨਾਲ ਕਹਿੰਦਾ? ਕੀ ਕਹਿੰਦਾ? ਬੰਧ ਮੋਕਸ਼ ਗੇਹ ਦੇਹ। ਇਹ ਜਿਹੜਾ ਸਰੀਰ ਹੈ, ਸਰੀਰ ਰੂਪੀ ਜਿਹੜੀ ਗੇਹ ਹੈ ਨਾ, ਇਹ ਬੰਧ ਮੋਕਸ਼ ਦਾ ਘਰ। ਬਾਨ ਗਿਆਨਵਾਨ ਜਾਣ, ਔਰ ਗਿਆਨਵਾਨ ਪੁਰਸ਼ ਵਾਸਤੇ ਇਹ ਨਹੀਂ ਹੈ। ਅਗਿਆਨੀ ਪੁਰਸ਼ ਵਾਸਤੇ ਸਰੀਰ ਬੰਧਨ ਰੂਪ ਹੈ। ਗੁਰਬਾਣੀ ਵਿੱਚ ਵੀ ਆਉਂਦਾ, ਬੰਧਨ ਮਾਤ ਪਿਤਾ ਸੁਤ ਧੀਆ, ਬੰਧਨ ਗ੍ਰਹਿ ਚੇਲੇ ਬੰਧੂਆ।
ਔਰ ਵਿਦਵਾਨ ਕਹਿੰਦੇ ਹੈ ਕਿ ਆਤਮਾ ਤੋਂ ਬਿਨਾਂ ਸਾਰਾ ਕੁਝ ਬੰਧਨ ਰੂਪ ਹੀ ਹੈ, ਇਹ ਸਰੀਰ ਵੀ ਬੰਧਨ ਰੂਪ। ਤੋ ਰਾਗ ਰੂਪ ਵਿਰਾਗ ਦੋਈ, ਰਾਗ ਜਿਹੜਾ ਆ ਤੇ ਦ્વੈਸ਼, ਤੇ ਇਹ ਔਰ ਰਾਗ ਮਾਅਨੇ ਪ੍ਰੀਤੀ ਤੇ ਵਿਰਾਗ ਮਾਅਨੇ ਤਿਆਗ ਭਾਵ, ਦੋਨੋਂ ਹੀ ਧਜਾ ਫਹਿਰਾਤ ਹੈ। ਇੱਕ ਝੰਡੇ ਦੀ ਤਰ੍ਹਾਂ ਫਹਿਰਾ ਰਹੇ ਨੇ, ਧਜਾ ਫਹਿਰਾਉਂਦੀ ਹੈ। ਬਿਖੈ ਬਿਖੈ ਸੱਤੇ ਭਰਮ, ਜਿਤਨੇ ਵੀ ਸੰਸਾਰ ਦੇ ਭੋਗ ਪਦਾਰਥ ਨੇ, ਵਿਸ਼ੇ ਨੇ, ਉਹਨਾਂ 'ਚ ਸੱਤ ਦਾ ਭਰਮ ਪੈਦਾ ਹੋ ਰਿਹਾ। ਭਰਮ ਮਾਤ ਬਾਤ ਭਾ ਭਾਤ। ਔਰ ਮਤੀ ਬੁੱਧੀ ਜਿਹੜੀ ਹੈ, ਉਹਨਾਂ ਵਿੱਚ ਹੀ ਸਾਰੀ ਖਚਤ ਹੋ ਕਰਕੇ ਭ੍ਰਮਤ ਹੋ ਰਹੀ ਹੈ, ਭਰਮ ਰਹੀ ਹੈ। ਅਲ ਰਾਤ ਪ੍ਰਾਤ ਗਤ ਘੜੀ ਨਾ ਠਹਿਰਾਤ ਹੈ। ਜਿਸ ਤਰ੍ਹਾਂ ਇਹ ਜਿਹੜਾ ਸਾਰਾ ਕੁਝ ਆਪਣੇ ਵੇਗ ਨਾਲ ਚੱਲਦਾ ਪਿਆ, ਪ੍ਰਾਤः ਸਵੇਰ ਰਾਤ ਦੀ ਸਮਾਪਤੀ ਹੈ। ਇਹ ਉਸ ਤੋਂ ਬਾਅਦ ਜਦੋਂ ਸੂਰਜ ਚੜ੍ਹਦਾ, ਇੱਕ ਘੜੀ ਭਰ ਵੀ ਜਿਹੜਾ ਅੰਧੇਰਾ ਹੈ, ਉਹ ਠਹਿਰਦਾ ਨਹੀਂ, ਖਤਮ ਨਹੀਂ ਹੁੰਦਾ। ਛਾਛ ਛਾਛੀ ਪੁੱਤਰੀ ਅਨੂਜ ਰੀਰੀ ਉਜਰੀ ਹੈ, ਦੇਖ ਰਾਗੀ ਤਿਆਗੀ ਲਲਚਾਤ ਜਨ ਜਾਤ ਹੈ। ਛਾਛ ਤੇ ਛਾਸੀ, ਸਾਖੀ ਤੇ ਸਾਕਸ਼ ਜਿਹੜੇ ਉਹਨਾਂ ਦੀ ਪੁੱਤਰੀ ਅਨੂਜ ਉਪਮਾ ਸੇ ਰਹਿਤ ਰੀ ਰੂ ਉਜਰੀ ਹੈ, ਗਿਆਨ ਜਿਹੜਾ ਉਜਲ ਰੂਪ ਹੈ। ਔਰ ਦੇਖ ਰਾਗੀ ਤਿਆਗੀ, ਜਿਹਨੂੰ ਰਾਗ ਵਾਲਾ ਔਰ ਤਿਆਗ ਵਾਲਾ ਦੇਖ ਕੇ ਲਲਚਾਲਤ, ਉਹਦਾ ਮਨ ਜਿਹੜਾ ਨਾ ਉਹਦੇ ਚ ਲਲਚਾ ਜਾਂਦਾ, ਭਾਵ ਫਸ ਜਾਂਦਾ। ਚੰਚਲ ਅਚਲ ਭਰਮ ਬ੍ਰਹਮ ਲਖ ਰੂਪ ਨਿਜ। ਕਹਿੰਦੇ ਚੰਚਲ ਜਿਹੜਾ ਸੁਭਾਅ ਨੂੰ ਤਿਆਗ ਕਰਕੇ, ਭਰਮ ਨੂੰ ਦੂਰ ਕਰਕੇ, ਜਿਹੜਾ ਤੇਰਾ ਅਚਲ ਸਰੂਪ ਹੈ, ਬ੍ਰਹਮ ਲਖ ਰੂਪ ਨਿਜ, ਤੂੰ ਆਪਣੇ ਆਪ ਨੂੰ ਬ੍ਰਹਮ ਸਰੂਪ ਜਾਣ, ਤੂੰ ਆਪਣੇ ਨਿਜ ਸਰੂਪ ਨੂੰ। ਦੁੱਖ ਕੋ ਆਨੰਦ। ਇਹ ਜਿਹੜਾ ਸੰਸਾਰ ਦਾ ਸਾਰਾ ਵਾਤਾਵਰਣ ਹੈ, ਦੁੱਖ ਰੂਪ ਹੈ ਔਰ ਤੂੰ ਆਨੰਦ ਸਰੂਪ ਹੈ, ਸਰੂਪ ਮੈਂ ਸਮਾਪਤ ਹੈ। ਤੂੰ ਆਪਣੇ ਸਰੂਪ ਨੂੰ ਲੱਭ, ਆਪਣੇ ਸਰੂਪ ਵਿੱਚ ਜਾ, ਉਹ ਆਨੰਦ ਸਰੂਪ ਹੈ, ਬਾਕੀ ਸੰਸਾਰ ਸਾਰਾ ਦੁੱਖ ਰੂਪ ਹੈ। ਹਾਂਜੀ, ਪੜ੍ਹੋ ਜਰਾ।
ਹੇ ਸਿੱਖ, ਦੇਹਵਾਨ ਕਹੀਏ
ਦੇਹ ਅਭਿਮਾਨੀ।
ਦੇਹ ਅਭਿਮਾਨੀ ਅਗਿਆਨੀ ਔ ਅਗਿਆਨਵਾਨ ਬੰਧ ਮੋਹ ਕੇ ਗੇਹ ਕਹੀਏ ਧਾਮ ਹੈ।
ਘਰ, ਧਾਮ ਹੈ, ਘਰ ਹਨ।
ਅਗਿਆਨੀ ਤੋ ਬੰਧ ਕਾ ਧਾਮ ਹੈ ਔ ਗਿਆਨੀ ਮੋਹ ਕਾ ਧਾਮ ਹੈ। ਰਾਗ ਔ ਵੈਰਾਗ ਤਿਨੋਂ ਕੀ ਧੁਜਾ ਹੈ। ਜੈਸੇ ਧੁਜਾ ਰਾਜਾ ਕੇ ਨਗਰ ਕਾ ਚਿੰਨ੍ਹ ਹੋਵੇ ਹੈ, ਤੈਸੇ ਰਾਗ ਔ ਵੈਰਾਗ ਤਿਨੋਂ ਕੇ ਚਿੰਨ੍ਹ ਹੈ।
ਜਿਹੜਾ ਰਾਗ ਹੈ ਨਾ, ਉਹ ਅਗਿਆਨੀ ਦੀ ਧੁਜਾ, ਜਿਹੜਾ ਵਿਰਾਗ ਹੈ, ਉਹ ਗਿਆਨਵਾਨ ਦੀ ਧੁਜਾ।
ਅਗਿਆਨੀ ਕਾ ਰਾਗ ਚਿੰਨ੍ਹ ਹੈ ਔਰ ਗਿਆਨੀ ਕਾ ਵੈਰਾਗ ਚਿੰਨ੍ਹ ਹੈ।
अज्ञानी विखे भी वैराग होवे है, याते ज्ञानी का अज्ञानी से विलक्षण वैराग कहे है। हे तात, विखे जो शब्दादिक है, तिनों विखे सत भ्रम कहिए, सत पने की भ्रांति और भ्रम मत कहिए, रज्जु सरप की न्याई विखय भ्रम रूप है। यह जो मत निश्चय सो बात की राग और वैराग को हलावे है।
न्याई हाँ।
जैसे वायु ध्वजा की
ਚੰਚਲਤਾ ਕਰੇ ਹੈ।
चंचलता करे है, तैसे विखे में सत बुध और भ्रम बुद्धि राग और ਵੈਰਾਗ ਕੋ ਚੰਚਲ ਕਰੇ ਹੈ।
ਅਗਿਆਨੀ ਪੁਰਸ਼ ਦੀ ਜਿਹੜੀ ਬੁੱਧੀ ਹੈ, ਉਹਨੂੰ ਰਾਗ ਚੰਚਲ ਕਰਦਾ, ਜਿਹੜੀ ਗਿਆਨਵਾਨ ਦੀ ਬੁੱਧੀ ਹੈ, ਉਹਨੂੰ ਵੈਰਾਗ ਜਿਹੜਾ ਉਹ ਚੰਚਲ ਕਰਦਾ।
ਸਿਥਲ ਹੋਣੇ ਦੇਵੇ ਨਹੀਂ।
ਹਾਂ, ਟਿਕਣ ਨਹੀਂ ਦਿੰਦੀ, ਸਿਥਲ ਨਹੀਂ ਹੋਣ ਦਿੰਦੀ।
ਵਿਖੇ ਮੈਂ ਸਤ ਬੁੱਧ ਸੇ ਰਾਗ ਕੀ ਸਿਥਲਤਾ ਦੂਰ ਹੋਵੇ ਹੈ।
ਜਦੋਂ ਕਿਸੇ ਵੀ ਵਿਸ਼ੇ ਵਿਕਾਰ ਵਿੱਚ ਸਤ ਬੁੱਧੀ ਹੋ ਜਾਏ ਤਾਂ ਉੱਥੇ ਟਿਕ ਜਾਂਦੀ ਹੈ, ਮਾੜੇ ਥਾਂ ਵਿੱਚ ਟਿਕ ਜਾਂਦਾ ਹੈ।
और विखे में भ्रम बुद्धि से वैराग की शिथिलता दूर होवे है।
ਹਾਂ।
ਵਿਖਿਆ ਅਸਤ ਹੈ, ਯਾਤੇ ਤਿਨੋਂ ਮੈਂ ਸਤ ਬੁੱਧ ਭ੍ਰਾਂਤੀ ਰੂਪ ਹੈ।
ਵਿਖੈ ਅਸਤਿ ਹੈ।
ਇਸ ਵਾਰਤਾ ਕੇ ਜਨਾਵਨੇ ਕੋ ਕਬਿੱਤਨ ਮੈਂ ਸਤਿ ਭ੍ਰਮ ਕਿਹਾ ਹੈ। ਸਤਿ ਬੁੱਧੀ ਨਹੀਂ ਕਹੀ। ਭ੍ਰਾਂਤੀ ਗਿਆਨ ਔਰ ਭ੍ਰਾਂਤੀ ਗਿਆਨ ਕਾ ਵਿਖੈ ਜੋ ਮਿਥਿਆ ਵਸਤੂ, ਦੋਨੋਂ ਭ੍ਰਮ ਕਹੀਏ। ਯਾ ਕਹਿਨੇ ਤੇ
ਸੰਸਾਰ ਭ੍ਰਾਂਤੀ ਗਿਆਨ, ਇਹ ਸੱਤ ਹੈ। ਇਹਦੇ ਜਿਹੜੇ ਵਿਸ਼ੇ ਹੈ, ਉਹ ਵੀ ਭ੍ਰਾਂਤੀ ਗਿਆਨ ਵਿੱਚ ਹੈ, ਮਿਥਿਆ ਵਸਤੂ ਵਿੱਚ, ਇਹ ਦੋਨੋਂ ਭ੍ਰਮ ਹੈ। ਹਾਂ, ਯਾ ਕਹਿਨੇ ਤੇ।
ਯਾ ਕਹਿਨੇ ਤੇ ਗਿਆਨੀ ਕੇ ਵੈਰਾਗ ਤੇ ਗਿਆਨੀ ਕੇ ਵੈਰਾਗ ਕਾ ਭੇਦ ਕਹਿਆ। ਕਾਹੇ ਤੇ ਜੋ ਅਗਿਆਨੀ ਕਾ ਵਿਰਾਗ ਹੈ, ਸੋ ਵਿਖੈ ਮੈਂ ਮਿਥਿਆ ਬੁੱਧ ਸੇ ਉਤਪੰਨ ਨਹੀਂ ਹੁਆ। ਯਾ ਤੇ ਮੰਦ ਹੈ, ਵਿਖੈ ਮਿਥਿਆ ਹੈ, ਯਹ ਬੁੱਧੀ ਅਗਿਆਨੀ ਕੋ ਹੋਵੇ ਨਹੀਂ। ਯਦਿਅਪਿ ਸ਼ਾਸਤਰ ਯੁਕਤੀ ਸੇ ਅਗਿਆਨੀ ਵੀ ਮਿਥਿਆ ਜਾਣੇ ਹੈ, ਤਥਾਪਿ ਵਿਖੇ ਮਿਥਿਆ ਹੈ। ਯਹ ਅਪਰੋਖ ਮਤ ਗਿਆਨਵਾਨ ਕੋ ਹੀ ਹੋਵੇ ਹੈ, ਅਗਿਆਨੀ ਕੋ ਨਹੀਂ। ਯਾ ਤੇ ਅਗਿਆਨੀ ਕੋ ਵਿਖੈ ਮੈਂ ਪਰੋਖ ਜੋ ਮਿਥਿਆ ਬੁੱਧੀ, ਤਾ ਸੇ ਅਪਰੋਖ ਸਤਿ ਭ੍ਰਾਂਤੀ ਦੂਰ ਹੋਵੇ ਨਹੀਂ। ਇਸ ਰੀਤੀ ਸੇ ਅਗਿਆਨੀ ਕੋ ਵਿਖੈ ਮੈਂ ਜਬ ਵਿਰਾਗ ਹੋਵੇ ਹੈ, ਤਾ ਕਾਲ ਮੈਂ ਪਰੋਖ ਮਿਥਿਆ ਬੁੱਧੀ ਹੈ ਭੀ, ਪਰੰਤੂ ਪਰੋਖ ਮਿਥਿਆ ਬੁੱਧੀ ਸੇ ਪ੍ਰਬਲ ਅਪਰੋਖ ਸਤ ਬੁੱਧੀ ਹੈ। ਯਾ ਤੇ ਅਗਿਆਨੀ ਕੀ ਪਰੋਖ ਮਿਥਿਆ ਬੁੱਧੀ ਵਿਰਾਗ ਕੀ ਹੇਤੁ ਨਹੀਂ।
किंतु प्रबल जो सत्य बुद्धि, ता से विखै में राग ही होवे है। और जो वैराग होवे तो भी मिथ्या बुद्धि से नहीं, किंतु विखै में दोख दृष्टि
ਹੋਵੇ। ਘਰ ਵਾਲੀ ਨਾਲ ਲੜਾਈ ਹੋ ਗਈ ਹੈ, ਫਿਰ ਵੈਰਾਗ ਹੋ ਗਿਆ ਥੋੜ੍ਹਾ ਚਿਰ, ਕਹਿੰਦਾ ਚਲੋ ਚੱਲੀਏ ਫਿਰ ਹਰਿਦੁਆਰ ਨੂੰ ਚੱਲ ਜਾਂਦੇ ਹਾਂ ਜੀ। ਜਦੋਂ ਅੰਬਾਲਾ ਲੰਘਦਾ ਨਾ, ਕਹਿੰਦਾ ਮੈਂ ਗਲਤੀ ਕਰ ਲਈ, ਘਰਾਂ 'ਚ ਲੜਾਈ ਹੁੰਦੀ ਸੀ, ਚਲੋ ਆਪਣਾ ਹੀ ਸੀਗਾ, ਕਾਹਨੂੰ ਕਰਨਾ। ਇਹ ਮੰਦ ਬੁੱਧੀ ਹੈ। ਹਾਂਜੀ, ਭਰਥਰੀ ਨੇ ਵੈਰਾਗ ਕੀਤਾ, ਫਿਰ ਰਾਜ ਭਾਗ ਛੱਡ ਕੇ ਰਿਹਾ ਵੀ ਰਾਜ ਵਿੱਚ ਦੂਰ ਨਹੀਂ ਗਿਆ, 4-5 ਕਿਲੋਮੀਟਰ ਦੇ ਜੰਗਲ ਜਾ ਕੇ ਬਹਿ ਗਿਆ। ਰਾਜੇ ਗਏ, ਰਾਣੀਆਂ ਗਈਆਂ, ਪੁੱਤਰ ਗਏ, ਬੜੇ ਆਏ, ਬੜਿਆਂ ਸਮਝਾਇਆ, ਕਹਿੰਦਾ ਜਾਓ, ਜੋ ਹੋਣਾ ਸੀ ਹੋ ਗਿਆ। ਤੇ ਉਹ ਤੀਬਰ ਬੁੱਧੀ, ਤੀਬਰ ਵੈਰਾਗ ਹੈ। ਇਹ ਜਿਹੜਾ ਅਗਿਆਨੀ ਪੁਰਸ਼ ਦਾ ਨਾ, ਉਹ ਮੰਦ ਵੈਰਾਗ ਹੈ। ਜਿੱਦਾਂ ਉਹ ਕੱਲ੍ਹ ਚੁੱਕ ਕੇ ਨਾ ਝੋਲਾ ਚੁੱਕ ਕੇ ਤੁਰ ਗਿਆ ਉਹ, ਹਾਲਾਂਕਿ ਮੁੰਡੇ ਨੇ ਕੁੱਟਿਆ ਉਹਨੂੰ, ਚਪੇੜਾਂ ਮਾਰ ਕੇ, ਔਰ ਫਿਰ ਵੀ ਕਹਿੰਦਾ ਮੈਂ ਇਹਨਾਂ ਨੂੰ ਛੱਡਣਾ ਨਹੀਂ, ਮੈਂ ਹੁਣ ਥਾਂ ਵੇਚ ਦੇਣੀ, ਮੈਂ ਉਹ ਕਰਨੀ ਪੈਣੀ। ਸਾਰੀ ਉਮਰ ਤੈਨੂੰ ਕਮਾ ਕੇ ਤੂੰ ਆਪਣੇ ਨਿਆਣਿਆਂ ਲਈ ਬਣਾਇਆ, ਤੇ ਹੁਣ ਤੈਨੂੰ ਨਹੀਂ ਪੁੱਛਦੇ ਤੇ ਤੂੰ ਛੱਡ ਦੇ। ਉਹ ਵੈਰਾਗ, ਮੰਦ ਵੈਰਾਗ ਲੈ ਕੇ ਆਇਆ। ਤੇ ਤੀਬਰ ਵੈਰਾਗ ਹੁੰਦਾ, ਉਹਨੂੰ ਕਹਿਣਾ ਖਰਚੋ, ਮੈਂ ਛੱਡਤਾ, ਛੱਡ। ਮੈਂ ਉਹਨੂੰ ਕਿਹਾ ਤੂੰ ਛੱਡ ਦੇ, ਕੁਛ ਨਾ ਕਰ, ਫਸੇਗਾ। ਪਰ ਉਹ ਇਸ ਗੱਲ ਨੂੰ ਮੰਨਦਾ। ਸੰਤ ਦੀ ਗੱਲ ਕਹਿੰਦੇ ਆ, ਸੰਤ ਕੋਈ ਚੰਗੀ ਗੱਲ ਵੀ ਕਹੇ ਤਾਂ ਵੀ ਕੋਈ ਮੰਨਣ ਨੂੰ ਤਿਆਰ ਨਹੀਂ ਹੈ ਜੀ। ਹੁਣ ਇੱਥੇ ਸਾਡੇ ਕੋਲ ਆ ਗਿਆ ਇੱਕ ਉਹ, ਉਹਨੂੰ ਮੈਂ ਕਿਹਾ ਵੀ, ਉਹਦੇ ਇੱਕ ਦਿਨ ਪਹਿਲੇ ਮੈਨੂੰ ਕੈਨੇਡਾ ਤੋਂ ਫੋਨ ਆਇਆ ਕਿ ਮਹਾਰਾਜ, ਲੋਕਾਂ ਨੂੰ ਕਹੋ ਕੁੜੀਆਂ ਨਾ ਕੱਲੀਆਂ ਭੇਜੋ। ਤੇ ਕੁਦਰਤੀ ਮੇਰੇ ਦਿਮਾਗ 'ਚ ਉਹ ਆ ਗਿਆ, ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਯਾਰ ਕੁੜੀ ਨਾ ਭੇਜੋ। ਉੱਧਰੋਂ ਆ ਗਿਆ ਉਹ
ਸੁੱਚਾ ਸਿੰਘ।
ਸੁੱਚਾ ਸਿੰਘ। ਹੁਣ ਸੁੱਚਾ ਸਿੰਘ ਦਾ ਮੁੰਡਾ ਵੀ ਉੱਥੇ ਆ, ਨੂੰਹ ਵੀ ਉੱਥੇ ਆ, ਉਹ ਪਤਾ ਨਹੀਂ 10-10, 12, 15-15 ਸਾਲ ਦੇ ਰਹਿ ਲਏ। ਚਲੋ, ਬਜ਼ੁਰਗ ਨੇ ਜਾਣਾ, ਬਜ਼ੁਰਗ ਦਾ ਕੀ, ਹੁਣ ਆਪਣੇ ਪਰਿਵਾਰ ਤੇ ਜਾਣਾ। ਉਹਨੂੰ ਮੈਂ ਕਿਹਾ ਤੁਸੀਂ ਜਾਓ, ਕੋਈ ਗੱਲ ਨਹੀਂ। ਹੁਣ ਉਸ ਭਾਵ ਨੂੰ ਸਮਝੇ, ਕਹਿੰਦਾ ਸੰਤਾਂ ਨੇ ਉਹਨਾਂ ਨੂੰ ਚੰਗੀ ਗੱਲ ਨਾ, ਜਦੋਂ ਸਮਾਂ ਆਊਗਾ ਫਿਰ ਤੈਨੂੰ ਪਤਾ ਲੱਗੂਗਾ ਵੀ ਸੰਤ ਨੇ ਕੋਈ ਗੱਲ ਕਹੀ ਸੀਗੀ। ਹਾਂਜੀ, ਸਾਨੂੰ ਤਾਂ ਕੋਈ ਫਰਕ ਨਹੀਂ, ਕੋਈ ਜਾਵੇ, ਜਿੱਦਾਂ ਮਰਜ਼ੀ, ਕਿਸੇ ਦੀ ਇੱਜ਼ਤ ਖਰਾਬ ਹੋਵੇ, ਕੁਝ ਹੋਵੇ, ਅਸੀਂ ਕੀ ਲੈਣਾ। ਤੋ ਮੇਰੇ ਕਹਿਣ ਦਾ ਮਤਲਬ ਕਿ ਜੇ ਕਿਸੇ ਨੂੰ ਸਤ ਬੁੱਧੀ ਦਾ ਸਤ ਉਪਦੇਸ਼ ਵੀ ਦਿਓ, ਉਹ ਵੀ ਦੁਖਦਾਈ ਹੈ। ਤੇ ਜੇ ਇਹਨੂੰ ਮਿੱਥਿਆ ਬੁੱਧੀ ਨਾਲ ਵੀ ਪਰਹੇਜ਼ ਕਰ ਦਿਓ, ਕਹਿੰਦਾ ਹਾਂ ਬਈ, ਬੜਾ ਵਧੀਆ। ਇਹ ਕਹਿੰਦਾ ਜਿਹੜਾ ਵਿਸ਼ਿਆਂ ਵਿੱਚ ਆਸਕਤ ਪੁਰਸ਼ ਹੈ, ਉਹਦੀ ਜਿਹੜੀ ਬੁੱਧੀ ਹੈ ਨਾ, ਉਹ ਮੰਦ ਬੁੱਧੀ ਹੈ, ਤੇ ਮੰਦ ਬੁੱਧੀ 'ਚ ਜਿਹੜਾ ਵੈਰਾਗ ਹੈ ਨਾ, ਉਹ ਵੀ ਮੰਦ ਹੈ। ਜੀ।
और ज्ञानी सर्प प्रपंच को अपरोक्ष रूप करके मिथ्या जाने है। ता परोक्ष मिथ्या बुद्धि से अपरोक्ष सत बुद्धि दूर होवे है। या ते राग की हेतु विखै में सत बुद्धि तो ज्ञान को है नहीं।
ਗਿਆਨੀ ਕੋ ਹੈ ਹੀ ਨਹੀਂ।
ज्ञानी को है नहीं। वैराग की हेतु विखै में मिथ्या बुद्धि
ज्ञानवान को है।
जो ज्ञानी को विखै में सत बुद्धि फेर होवे है, तो राग भी फेर होवे है। और वैराग दूर होवे तो अपरोक्ष रूप ते मिथ्या जाने पदार्थ में फेर बुद्धि होवे नहीं।
ਸਤ ਬੁੱਧੀ ਹੋਵੇ ਨਹੀਂ।
जैसे अपरोक्ष रूप ते मिथ्या जान्या, जो रज्जु में ਸਰਪ ਤਾਕੇ ਵਿਖੈ ਸਤ ਬੁੱਧ ਫੇਰ ਹੋਵੇ ਨਹੀਂ।
ਸੱਤਿਆ ਬੁੱਧੀ ਫੇਰ ਹੋਵੇ ਨਹੀਂ। ਜਦੋਂ ਰੱਸੀ ਦਾ ਗਿਆਨ ਹੋ ਗਿਆ ਭਈ ਸੱਪ ਨਹੀਂ, ਰੱਸੀ ਹੈ, ਫਿਰ ਉਹ 'ਚ ਸਤ ਬੁੱਧੀ ਨਹੀਂ ਹੁੰਦੀ ਵੀ ਸੱਪ ਹੀ ਹੈ। इस रीति से राग की उत्पत्ति और विराग की निवृत्ति ज्ञानी के होवै नहीं, ਜਾਂ ਤੇ ज्ञानी का वैराग दृढ़ है, पक्का है। और दोष दृष्टि से अज्ञानी को विराग होवे, सो तो दूर हो जावे है। काहे ते जहाँ पदार्थ में दोष दृष्टि होवे है, ता पदार्थ में ही अन्य काल में सत बुद्धि को ज्ञानी हो जावे है। जैसे सर्प पुरुषन को पशु धर्म के अंत में स्त्री विखे दोष दृष्टि होवे है, जो कालांतर में फिर सत्य कुबुद्धि होवे है। इस रीति से दोष दृष्टि जब दूर होवे, तब अज्ञानी का वैराग भी दूर हो जावे है। ਜਾਂ ਤੇ ਅਗਿਆਨੀ ਕੋ ਦ੍ਰਿੜ ਵੈਰਾਗ ਹੋਵੇ ਨਹੀਂ, ਇਹਨੂੰ ਮੰਦ ਵੈਰਾਗ ਕਹਿੰਦੇ। ਹਾਂਜੀ, ਤੀਬਰ ਵੈਰਾਗ ਹੋਵੇ ਤਾਂ ਫਿਰ ਮਤਲਬ ਆਦਮੀ ਤਿਆਗਦਾ। ਮੰਦ ਵੈਰਾਗ, ਚੀਜ਼ ਤਿਆਗ ਦਿੱਤੀ, ਫਿਰ ਆਦਮੀ ਸੋਚੇ ਵੀ ਮੈਂ ਗਲਤ ਕਰ ਲਿਆ, ਕਾਹਨੂੰ ਤਿਆਗੀ ਹੈ ਇਹ ਯਾਰ, ਐਵੇਂ ਦੇ ਦਿੱਤੀ। ਹਾਂਜੀ, ਇੱਕ ਕਹਾਣੀ ਸੁਣਾਉਂਦੇ ਆ ਵੀ ਇੱਕ ਜੱਟ ਨੇ ਨਾ ਇੱਕ ਸੰਤ ਨੂੰ ਗਾਈਂ ਦੇ ਦਿੱਤੀ ਸੀ। ਜਦੋਂ ਦੇ ਦਿੱਤੀ ਨਾ, ਉਹ ਘਰ ਵਾਲੀ ਸ਼ਾਮ ਨੂੰ ਕਹਿੰਦੀ ਵੀ ਬੱਚੇ ਬੜੇ ਸੋਹਣਾ ਦੁੱਧ ਪੀਂਦੇ ਸੀ, ਤੂੰ ਸਾਧ ਨੂੰ ਕਾਹਨੂੰ ਦੇ ਦਿੱਤੀ? ਕਹਿੰਦਾ ਹੁਣ ਲੈ ਆਉਂਦੇ ਆ। ਉਹ ਮੁੰਡੇ ਨੂੰ ਕਿਹਾ, ਮਾਰ ਬੁੱਕਲ ਖੇਸੀ ਦੀ, ਉਹਨੇ ਮਾਰੀ, ਉਹਨੇ ਵੀ। ਸ਼ਾਮ ਨੂੰ ਹਨੇਰੇ ਜਿਹੇ ਸਾਧ ਦੀ ਕੁੱਲੀ ਦੁਆਲੇ ਦੁਆਲੇ ਘੁੰਮਣ ਲੱਗ ਪਿਆ। ਤੇ ਸਾਧ ਨੇ ਕਹਿ ਦਿੱਤਾ, ਕਿਹੜੇ ਹੋ ਤੁਸੀਂ, ਕੌਣ ਹੋ? ਉਹ ਕਹਿੰਦਾ, ਉਹ ਕੱਲ੍ਹ ਗਾਈਂ ਦਿੱਤੀ, ਅੱਜ ਅਸੀਂ ਕੌਣ ਹੋ ਗਏ? ਫੋੜੋ ਮੁੜਿਆ ਗਾਈਂ। ਕਹਿੰਦਾ, ਚਲੋ ਚਲੀਏ ਭਾਈ। ਇਹ ਮੰਦ ਵੈਰਾਗ। ਜਦੋਂ ਮੰਦ ਬੁੱਧੀ ਨਾਲ ਜਿਹੜਾ ਕੀਤਾ ਕਰਮ ਹੈ, ਉਹ ਵੀ ਮੰਦ ਹੀ ਰਹਿੰਦਾ। ਔਰ ਜਿਹੜਾ ਤੀਬਰ ਵੈਰਾਗ ਵਿੱਚ ਕੀਤੀ ਗੱਲ ਹੈ, ਉਹ ਤੀਬਰ ਵੈਰਾਗ ਦੀ ਬੁੱਧੀ ਜਿਹੜੀ ਹੈ ਸਥਿਰ ਰਹਿੰਦੀ ਹੈ, ਉਹਦੇ 'ਚ ਆਦਮੀ ਡੋਲਦਾ ਨਹੀਂ। ਤੋ ਗਿਆਨਵਾਨ ਪੁਰਸ਼ ਨੂੰ ਤੀਬਰ ਵੈਰਾਗ ਹੁੰਦਾ ਤੇ ਜਿਹੜਾ ਅਗਿਆਨੀ ਪੁਰਸ਼ ਹੈ, ਉਹਨੂੰ ਮੰਦ ਵੈਰਾਗ ਹੁੰਦਾ। ਉਹ ਘੜੀ ਕੁ ਬਾਅਦ ਫੇਰ ਹਟ ਜਾਂਦਾ, ਫਿਰ ਉੱਠਿਆ।
इस रीति से राग और विराग अज्ञानी के और ज्ञानी के चिन्ह है, और भी चिन्ह कहे है। हे सिक्ख, जैसे धाम के ऊपर पुतरी कहिए हस्ती आदिकन की मूरत होवे है, तैसे बंध मोख का धाम जो अज्ञानी और ज्ञानी के अंतःकरण है, ताके विखे सांख्य और साक्षी पुतरी है।
ਸਾਕਸ਼ ਸਾਖੀ।
साक्ष्य और साक्षी पुतरी है। अज्ञानी के अंतःकरण विखे तो साक्ष्य रूपी पुतरी है और ज्ञानी के अंतःकरण में साक्षी रूप पुतरी है। साक्षी का विषय जो प्रपंच है, ताकू साक्ष्य कहिए है। साक्ष्य रूपी पुतरी
ਅਨੂਜਰ ਕਹੀਏ।
अनुजर कहिए मलन है।
ਮਲਨ ਹੈ।
और साक्षी रूप पुतरी ਊਜਰੀ ਕਹੀਏ शुद्ध है। आगे अर्थ स्पष्ट है। चंचल ब्रह्म निज रूप पल ਲਖ ਔ ਅਚਲ ਬ੍ਰਹਮ ਨਿਜ ਰੂਪ
ਲਖ। ਲਖ ਜਾਂ ਕਰਮ ਤੇ ਅਨਵੈ ਹੈ।
ਭਾਗ ਤਿਆਗ ਲੱਛਣ ਕਾ ਜੋ
ਹੁਣ ਅੱਗੇ ਕਹਿੰਦਾ ਲੱਛਣ ਤਿੰਨ ਪ੍ਰਕਾਰ ਦੀ ਹੈ। ਭਾਗ ਤਿਆਗ ਲੱਛਣ जो कवित्व में विशेष करके ग्रहण किया है, ਤਾ ਵਿਖੇ ਹੇਤੂ ਕਹਿਣ ਕੋ ਲੱਛਣਾ ਕਾ ਭੇਦ ਕਹੇ ਹੈਂ।
ਦੋਹਰਾ।
ਤ੍ਰਿਵਿਧ ਲੱਛਣ ਕਹਤ ਹੈ ਕੋਵਿਦ ਬੁੱਧੀ ਨਿਧਾਨ। ਜਿਹੜੇ ਬੁੱਧੀ ਮਾਇਨਾ ਗਿਆਨ ਦੇ ਨਿਧਾਨ ਹੈ, ਵਿਦਵਾਨ ਪੁਰਸ਼ ਹੈ, ਕੋਵਿਦ ਮਾਇਨਾ ਵਿਦਵਾਨ ਪੰਡਤ ਹੈ, ਉਹ ਤਿੰਨ ਲੱਛਣ ਕਹਿੰਦੇ ਹਨ। ਜੈਤੀ ਅਰ ਅਜੈਤੀ ਪੁਨਹ ਭਾਗ ਤਿਆਗ ਜੀ ਜਾਣ। ਪਹਿਲੀ ਦਾ ਨਾਂ ਜੈਤੀ ਹੈ, ਦੂਜੇ ਦਾ ਨਾਂ ਅਜੈਤੀ ਹੈ, ਤੀਸਰੇ ਹੈਗੀ ਭਾਗ ਤਿਆਗ ਲੱਛਣ। ਇਹਨੂੰ ਦਿਲ 'ਚ ਪੱਕਾ ਕਰਕੇ ਜਾਣ ਲੈ। ਆਹੇ ਦੋਹੇ ਨ ਸੰਭਵੈ ਮਹਾਵਾਕਿ ਮੈਂ ਤਾਰ। ਜਿਹੜੇ ਪਹਿਲੀਆਂ ਦੋ ਹੈ, ਜੈਤੀ ਤੇ ਅਜੈਤੀ ਲੱਛਣਾ, ਇਹ ਜਿਹੜਾ ਮਹਾਵਾਕ ਹੈ ਉਹਦੇ ਵਿੱਚ ਇਹ ਨਹੀਂ ਘਟਦੀ। ਔਰ ਭਾਗ ਤਿਆਗ ਲੱਛਣਾ ਤੇ ਰੂਪ ਬ੍ਰਹਮ ਰੂਪ ਦਰਸਾਵ। ਜਿਹੜੀ ਤੀਸਰੀ ਭਾਗ ਤਿਆਗ ਲੱਛਣਾ ਹੈ, ਉਹਦੇ ਨਾਲ ਗਿਆਨਵਾਨ ਪੁਰਸ਼ ਜਿਹੜਾ ਆ, ਉਹ ਆਪਣੇ ਆਪ ਨੂੰ ਬ੍ਰਹਮ ਸਰੂਪ ਕਰਕੇ ਜਾਣਦਾ। ਜਿਵੇਂ ਇਹਨੇ ਭਾਗ ਤਿਆਗ ਲੱਛਣਾ ਵਿੱਚ ਕਿਹਾ ਸੀ ਵੀ ਜੀਵ ਦੀ ਜੀਵ ਬੁੱਧੀ ਨਾਸ ਹੋ ਜਾਏ ਤੇ ਈਸ਼ ਦੀ ਈਸ਼ ਭਾਵ ਨਾਸ ਹੋ ਜਾਏ, ਤਾਂ ਫਿਰ ਅਸ ਪਦ ਬ੍ਰਹਮ ਹੋ ਜਾਏ। ਇਹਨੂੰ ਸੌਖੇ ਸ਼ਬਦਾਂ ਵਿੱਚ ਅਧਿਆਤਮ ਪ੍ਰਕਾਸ਼ ਵਿੱਚ ਬਹੁਤ ਵਧੀਆ ਸਪਸ਼ਟ ਕੀਤਾ। ਹਾਂਜੀ, ਜੀਵ ਦਾ ਜੀਵ ਭਾਵ, ਈਸ਼ ਦੀ ਈਸ਼ ਭਾਵ ਖਤਮ ਹੋ ਜਾਏ ਤਾਂ ਉਹ ਅਖੀਰ ਵਿੱਚ ਅਸ ਪਦ ਅਸ ਬ੍ਰਹਮ ਹੀ ਹੈ, ਬ੍ਰਹਮ ਤੋਂ ਭਿੰਨ ਕੋਈ ਵੱਖਰਾ ਨਹੀਂ।
ਅਰਥ ਸਪਸ਼ਟ ਸਿੱਖਿਓ ਬਾਤ ਅਰਥ ਸੰਕਰਾ ਸ਼ਬਦ ਅਬ।
ਅਬ ਲਛਣਾ ਪ੍ਰਭੂ ਕਹਿਤ ਕੋ ਕਾਕੂ ਦਿਓ ਜੈ ਇਹ ਕਹਿੰਦਾ ਗੁਰੂ ਜੀ, ਇਹ ਜਿਹੜੀ ਤੁਸੀਂ ਜੈਤੀ ਲੱਛਣਾ, ਅਜੈਤੀ ਲੱਛਣਾ, ਭਾਗ ਤਿਆਗ ਲੱਛਣਾ ਤਿੰਨਾਂ ਦਾ ਜ਼ਿਕਰ ਕੀਤਾ, ਇਹ ਕੀ ਕਹਿੰਦੇ ਆ, ਇਹਨੂੰ ਕਿਸ ਤਰ੍ਹਾਂ ਲਾਗੂ ਹੁੰਦੀਆਂ ਨੇ, ਮੈਨੂੰ ਸਮਝਾ ਕੇ ਕਹੋ ਜਰਾ।
ਸਮਝਾਏ।
ਪੁਨ ਭੇਦ ਤਾ ਕੇ ਤੀਨ ਤਿਨ ਕੇ ਲਛਣੋ ਦਰਸਾਏ। ਇਹਨਾਂ ਦੇ ਤੁਸੀਂ ਤਿੰਨ ਭੇਦ ਕਹੇ ਨੇ, ਇਹਨਾਂ ਤਿੰਨਾਂ ਭੇਦਾਂ ਦੇ ਜਿਹੜੇ ਲੱਛਣ ਹੈ, ਉਹ ਮੈਨੂੰ ਸਮਝਾਓ ਜਰਾ ਕਿਸ ਤਰ੍ਹਾਂ।
सामान्य ज्ञान में अनंतर विशेख का ज्ञान होवे है। जैसे सामान्य ब्राह्मण के ज्ञान हुए से अनंतर सारस्वतादिक विशेख का ज्ञान होवे है, तैसे
लक्षणा सामान्य का।
सामान्य ज्ञान होवे तो जहती आदिक विशेष रूपन का ज्ञान होवे है। लक्षणा का सामान्य रूप जाने बिना जहती आदिक विशेष रूप का ज्ञान होवे नहीं। इस अभिप्राय ते शिष्य कहे है, हे प्रभु, लक्षणा का कू कहते है, यह मैं नहीं जानूं हूँ। याते लक्षणा का सामान रूप दिखाय के तिसते अनंतर जो जहती आदिक लक्षणा के तीन भेद कहिए विशेख है, तिनों के जो
ਜੁਦੇ ਜੁਦੇ ਵੱਖਰੇ ਵੱਖਰੇ
दिखावे। छंद के वास्ते प्रभु हूँ प्रभु और भाषा की संप्रदाय ते लक्षणा के स्थान
ਪੜ੍ਹਿਆ। ਲੱਛਣਾ ਪੜ੍ਹਿਆ। ਲੱਛਣਾ ਪੜ੍ਹਿਆ।
ਪੜ੍ਹਿਆ। लक्षण के स्थान लक्षण ਪੜ੍ਹਿਆ। ਗੁਰੂਵਾਚ ਸੰਕਰ ਛੰਦ। ਸੁਰਤ ਚਿਤ ਨਿਜ ਕਰ, ਅਬ ਸਿੱਖਿ ਸੁਨ
ਨਿਜ ਇਕਾਗਰ ਮਮ ਬਾਣ।
ਸੁਨ ਮਮ ਬਾਣ।
ਮੇਰੀ ਬਾਣੀ, ਹੇ ਸ਼ਿਸ਼, ਮਨ ਬਿਰਤੀ ਨੂੰ, ਸ਼ਰੂਤੀ ਨੂੰ, ਨਿਜ ਆਪਣੀ ਸ਼ਰੂਤੀ ਨੂੰ, ਚਿੱਤ ਨੂੰ ਇਕਾਗਰ ਕਰਕੇ ਤਾਂ ਤੂੰ ਮੇਰੀ ਜਿਹੜੀ ਬਾਣੀ ਹੈ ਨਾ, ਉਹਨੂੰ ਤੂੰ ਸੁਣ। ਜੋ ਲੱਛਣਾ ਅਰ ਭੇਦ ਤਾ ਕੇ ਲੇਹੁ ਨੀਕੇ ਜਾਣ। ਇਹ ਜਿਸ ਤਰ੍ਹਾਂ ਜਹਤੀ ਅਜਹਤੀ ਭਾਗ ਤਿਆਗ ਲੱਛਣਾਂ ਦੇ ਵੱਖਰਾ ਵੱਖਰਾ ਪਨ ਨਾ, ਇਹਨਾਂ ਦੇ ਭੇਦ ਤੂੰ ਚੰਗੀ ਤਰ੍ਹਾਂ, ਨੀਕੇ ਮੈਨੇ ਠੀਕ ਢੰਗ ਨਾਲ ਜਾਣ। ਸੁਨ ਬ੍ਰਿਤੀ ਹੋਇ ਦੁਇ ਭਾਂਤੀ ਪਦ ਕੀ ਸ਼ਕਤੀ ਤਾ ਮੈਂ ਏਕ, ਤਾਂ ਲਛਣਾ ਪੁਨ ਜਾਣ ਦੂਜੀ। ਸੁਨੋ ਸੋ ਸਬਿਵੇਕ। ਸੁਨ ਬ੍ਰਿਤੀ ਹੋਇ ਦੁਇ ਭਾਂਤੀ ਪਦ ਕੀ ਸ਼ਕਤੀ ਤਾ ਮੈਂ ਏਕ। ਉਹਨਾਂ 'ਚ ਸ਼ਕਤੀ ਤਾਂ ਇੱਕ ਹੋਵੇ, ਪਰ ਬਿਰਤੀ ਦੋ ਪ੍ਰਕਾਰ ਦੀ ਹੋਵੇ, ਦੋ ਪਦ ਹੋਣ, ਔਰ ਤਾਂ ਲੱਛਣਾ ਪੁਨ ਜਾਣ ਦੂਜੀ, ਉੱਥੇ ਦੂਜੀ ਨੂੰ ਜਾਣ। ਉਹਨੇ ਅੱਗੇ ਨੇ ਸਪਸ਼ਟ ਕਰ ਦੇਣਾ, ਸੁਨੋ ਸੋ ਵਿਵੇਕ ਦੇ ਸਹਿਤ ਸੁਣਨਾ ਕਰ। पद का जो अर्थ से संबंध ਸੋ ਬਿਰਤੀ ਕਹੀਏ। ਪਦ ਕਾ ਜੋ ਅਰਥ ਨਾਲ ਸੰਬੰਧ ਹੈ, ਬਿਰਤੀ ਕਹਿੰਦੇ। ਸੋ ਬਿਰਤੀ ਦੋ ਪ੍ਰਕਾਰ ਕੀ। ਤਾਂ ਦੋ ਪ੍ਰਕਾਰ ਕੀ, ਇੱਕ ਸ਼ਕਤੀ ਕੋ ਬ੍ਰਿਤੀ ਹੈ ਔਰ ਦੂਜੀ ਲਕਸ਼ਣਾ ਬ੍ਰਿਤੀ ਹੈ। ਤਿਨ ਕੋ ਸਵਿਵੇਕ ਕਹੀਏ, ਵਿਵੇਕ ਸਹਿਤ, ਜਾ ਕਾ ਅਰਥ ਲਕਸ਼ਣ ਸਹਿਤ ਸੁਨੋ।
ਚਲੋ।
ਅਰਥ ਸਕਤ ਲਛਣਾ ਦੋਹਰਾ। ਯਾ ਪਦ
ਅਰਥ ਸ਼ਕਤੀ ਲੱਛਣਾਂ ਬਾਰੇ ਕਹਿਣਾ।
ਯਾ ਪਦ ਤੇ ਯਾ ਅਰਥ ਕੀ ਹੈ ਸੁਨ।
ਯਾਰ, ਉਹ ਸਟਾਰਟਰ ਨੰਗਾ ਪਿਆ ਸਾ, ਕਰੰਟ ਮਾਰਦਾ, ਉੱਤੇ ਕੋਈ ਪਾ ਦੇ, ਬੰਨ੍ਹ ਬੁੰਨ੍ਹ ਦੇ ਰੱਸੀ।
ਸਾਬੀ, ਉਹ ਭਲਵਾਨ ਵਾਲਾ ਵੀ ਕਰਦੇ ਆ। ਆਹੋ, ਕਈ ਦਿਨ ਹੋ ਗਏ ਉਹ ਰੌਲਾ ਪਾਉਣ ਡਿਆ।
ਹਾਂਜੀ। ਜਾਂ ਪਦ ਤੇ ਜੈ ਅਰਥ ਕੀ ਹੋਇ ਸੁਨ ਤੇ ਪ੍ਰਤੀਤ, ਐਸੀ ਇੱਛਾ ਈਸ ਕੀ ਸ਼ਕਤੀ ਨਿਆਇ ਕੀ ਰੀਤ। ਜਿਹੜੇ ਪਦ ਕਹਿਣ ਨਾਲ ਘਟ ਪਦ ਤੇ ਜਾਂ ਅਰਥ ਕੇ ਕਹੀਏ, ਕਲਸ ਅਰਥ ਕੀ ਸੁਨਤ। ਘੜਾ ਕਹੋ ਜਾਂ ਉਹਨੂੰ ਕਲਸ ਕਹੋ, ਉਹ ਇੱਕੋ ਹੀ ਹੈ। ਇਹ ਪਦ ਦੀ ਸ਼ਕਤੀ ਹੈ, ਯਾਨੀ ਸਿਰਫ ਘਟ ਜਾਂ ਕਲਸ ਕਹਿਣ ਨਾਲ ਉਹਦਾ ਗਿਆਨ ਹੁੰਦਾ ਹੈ। ਸਰਬ ਪੁਰਸ਼ਨ ਕੋ ਹੋਵੇ, ਸਾਰਿਆਂ ਨੂੰ ਕਲਸ ਕਹਿ ਦਿਓ, ਘੜੇ ਦਾ ਗਿਆਨ ਸਾਰਿਆਂ ਨੂੰ ਹੋ ਜਾਂਦਾ। ऐसी जो ईश्वर की इच्छा ताकू न्याय शास्त्र में शक्ति कहे हैं। अर्थ स्वै रीत शक्ति लक्षण पद में अर्थ के ज्ञान की समर्थ्या। ਸਮਰੱਥਿਆ ਪਦ ਕੀ ਸ਼ਕਤੀ ਜਾਣੋ ਵੇਦ ਮਤ ਅਨੁਸਾਰ। ਵੇਦ ਮਤ ਦੇ ਅਨੁਸਾਰ ਸ਼ਬਦ ਦੀ ਸ਼ਕਤੀ ਜਾਣਨੀ ਹੈ। ਜਿਸ ਤਰ੍ਹਾਂ ਉਹਨੇ ਕਿਹਾ ਸੀ ਨਾ ਭਈ ਗੰਗਾ ਦੇ ਉੱਤੇ, ਹੁਣ ਸ਼ਬਦ ਦੀ ਸ਼ਕਤੀ ਹੈ, ਉਹ ਗੰਗਾ ਦੇ ਉੱਤੇ ਹੈ, ਪਰ ਉਹਨੂੰ ਅਸੀਂ ਸਮਝਣਾ ਵੀ ਗੰਗਾ ਦੇ ਉੱਤੇ ਬਾੜਾ ਰਹਿ ਨਹੀਂ ਸਕਦਾ, ਸ਼ਬਦ ਦੀ ਸ਼ਕਤੀ ਅਨੁਸਾਰ। ਸੋ ਬਹਿਨ ਮੈਂ ਜਿਮ ਦਾਹ ਕੀ ਹੈ ਸ਼ਕਤੀ ਤੂੰ ਨਿਰਧਾਰ। ਅਗਨੀ ਦੇ ਵਿੱਚ ਜਿਹੜੀ ਸਾੜਨ ਦੀ ਸ਼ਕਤੀ ਹੈ, ਹਾਂਜੀ, ਅਗਨੀ ਸ਼ਬਦ ਕਹਿਣ ਦੇ ਨਾਲ ਜਿੱਥੇ ਅਗਨੀ ਦਾ ਬੋਧ ਹੈ, ਉੱਥੇ ਅਗਨੀ ਦੇ ਸਾੜਨ ਦੀ ਸ਼ਕਤੀ ਦਾ ਵੀ ਬੋਧ ਹੈ। ਹੈ ਸ਼ਕਤੀ ਤੂੰ ਨਿਰਧਾਰ, ਇਹਨੂੰ ਨਿਰਧਾਰਨਾ, ਪੱਕਾ ਕਰਕੇ ਜਾਣ। ਘਟ ਪਦ ਕੇ ਸ਼ਰੋਤਾ ਕੋ ਕਲਸ ਰੂਪ ਅਰਥ ਕੇ
ਉਹ ਕੀਤਾ ਹੋਣਾ ਸਭ ਨੇ।
वस्त्र रूप अर्थ के ज्ञान करने का जो ਖਟ ਪਦ ਵਿਖੇ ਸਮਰੱਥ ਸੋਈ ਪਟ ਪਦ, ਹਾਂ, ਪਟ ਪਦ में ਸ਼ਕਤੀ ਵ੍ਰਿੱਤੀ ਹੈ। ਜੇ ਪਟ ਕਹੋਗੇ ਤਾਂ ਕੱਪੜੇ ਦਾ ਗਿਆਨ ਹੋਊਗਾ, ਘਟ ਕਹੋਗੇ ਤਾਂ ਘੜੇ ਦਾ ਗਿਆਨ ਹੈ। ਯਾਨੀ ਇਹ ਘਟ ਤੇ ਪਟ ਦੀ ਦੋਨਾਂ ਦੀ ਸ਼ਬਦ ਦਾ ਸ਼ਕਤੀ ਕਹੀ ਹੈ। ऐसे सर्व पद में जान लेनी। ਪੜ੍ਹੋ, ਉਦੇਸ਼ਾਂ ਵੀ ਕਰਤੀ ਹੈ।
दृष्टांत, जैसे बन में
ਬਨ ਮੇਂ।
जैसे बन में अपने से मिलते ही वस्तु के दाह करने की सामर्थ्य रूप शक्ति है, तैसे श्रोता के कर्ण से मिलते ही वस्तु के ज्ञान करने की जो पट विखे सामर्थ, सो शक्ति कहिए है।
ਹਾਂ।
सामर्थ नाम।
ਜਿੱਦਾਂ ਬਨ ਜੰਗਲ ਕਹੋ, ਤਾਂ ਜੰਗਲ ਵਿੱਚ ਜਿਹੜੇ ਦੋ ਬਾਂਸ ਘਿਸਦੇ ਹਨ, ਅੱਗ ਪੈਦਾ ਹੁੰਦੀ ਹੈ, ਉਹਨਾਂ ਦੋਨਾਂ ਦਾ ਗਿਆਨ ਹੁੰਦਾ। ਕਹਿੰਦੇ ਐਸੇ ਹੀ ਜਿਹੜਾ ਸ਼ਰੋਤਾ ਆ, ਉਹਦੇ ਕੰਨਾਂ ਵਿੱਚ ਜਦੋਂ ਸ਼ਬਦ ਜਾਂਦਾ, ਤਾਂ ਉਹਨੂੰ ਵਸਤੂ ਦੇ ਗਿਆਨ ਕਰਨੇ ਦੀ ਜਿਹੜੀ ਸ਼ਕਤੀ ਹੈ, ਪਟ ਵਿਖੇ ਜਾਂ ਘਟ ਵਿਖੇ ਸਮਰੱਥ ਹੈ, ਉਹਨੂੰ ਸ਼ਕਤੀ ਕਹਿੰਦੇ ਨੇ, ਦੋਨਾਂ ਨੂੰ ਜਣਾਉਂਦੀ ਜਿਹੜੀ।
सामर्थ नाम सामर्थ पने का है। जाकू
ਸਮਰਥਾਈ ਕਹੇ।
सामर्थाई कहे है और बल
ਬਲ ਵੀ, ਸ਼ਕਤੀ ਵੀ ਕਹੇ, ਜ਼ੋਰ ਵੀ ਕਹੇ।
है। जैसे अगन में दाह की शक्ति, तैसे जल विखे गीला करने की, त्रिखा दूर करने की, पिंड बांधने की, जो सामर्थाई है, सो शक्ति है।
बांधने की
इस प्रकार से सर्व पदार्थन विखे अपना अपना कार्य करने की जो सामर्थ्य, सोई शक्ति है। यह वेद का सिद्धांत है। ताही को निर्धार कहिए, निश्चय कर और न्याय की रीति त्यागने को योग्य है। ठीक है। ठीक है।
ਵਰਨ ਸਮੁਦਾਇ में जुदी जुदी शक्ति नहीं, ਤਾਂ ਤੇ ਇੱਛਾ ਸ਼ਕਤੀ ਹੈ।